ਕੋਈ ਬੰਦਾ ਸੀ, ਉਹਦਾ ਨਾ ਰੱਬ ਨਾਲ ਵੈਰ ਸੀ, ਵੈਰ ਵੀ ਐਨ ਪੂਰਾ ਚੋਟੀ ਦਾ, ਖੁੱਲ੍ਹੀਆਂ ਗਾਲਾਂ ਕੱਢਿਆ ਕਰੇ। ਤਾਂ ਰੱਬ ਇੱਕ ਦਿਨ ਉਹਨੂੰ ਕਹਿੰਦਾ ਵੀ ਮੈਂ ਤੇਰਾ ਮਾੜਾ ਕੀ ਕਰਤਾ, ਤੂੰ ਹਰ ਟਾਈਮ ਗਾਲਾਂ ਕੱਢੀ ਜਾਂਦਾ। ਉਹ ਕਹਿੰਦਾ ਗਾਲਾਂ ਤਾਂ ਮੈਂ ਤਾਂ ਕੱਢਦਾ, ਤੂੰ ਜੁੱਤੀਆਂ ਖਾਣ ਦੇ ਹੱਕਦਾਰ ਆ। ਕਿਸੇ ਦਾ ਕਹਿੰਦਾ ਦੇਖ ਮਾਂ ਬਾਪ ਮਾਰ ਦਿੰਦਾ, ਦੋਹੇ ਜਵਾਕ ਭੋਰਾ ਭੋਰਾ ਹੁੰਦੇ ਆ, ਨਿਆਣੇ ਕਿਵੇਂ ਰੁਲਦੇ ਨੇ। ਕਿਸੇ ਤੀਵੀਂ ਦਾ ਕਹਿੰਦਾ ਸੱਜਰਾ ਵਿਆਹ ਹੋਇਆ ਹੁੰਦਾ, ਤੂੰ ਗੱਡੀ ਦਾ ਐਕਸੀਡੈਂਟ ਕਰ ਦਿੰਦਾ, ਉਹ ਵਿਚਾਰੀ ਵਿਧਵਾ ਕਿਵੇਂ ਕਹਿੰਦਾ ਸਾਰੀ ਜ਼ਿੰਦਗੀ ਕੱਢਦੀ ਆ। ਤਾਂ ਪਰਮਾਤਮਾ ਉਹਨੂੰ ਕਹਿੰਦਾ ਵੀ ਦੱਸ ਕੀ ਚਾਹੁੰਦਾ ਤੂੰ, ਕੀ ਕਰਨਾ? ਉਹ ਕਹਿੰਦਾ ਮੈਂ ਇਹ ਚਾਹੁੰਦਾ ਵੀ ਜਿੱਦਣ ਮੇਰੀ ਮੌਤ ਆਵੇ, ਉਹ ਤੋਂ ਪਹਿਲਾਂ ਮੈਨੂੰ ਪਤਾ ਹੋਣਾ ਚਾਹੀਦਾ ਵੀ ਅੱਜ ਤੇਰੀ ਮੌਤ ਆਉਣੀ ਆ, ਕਿਹੜੇ ਤਰੀਕੇ ਆਉਣੀ ਆ। ਉਹ ਕਹਿੰਦਾ ਵੀ ਠੀਕ ਆ। ਤਾਂ ਹੁਣ ਜਿੱਦਣ ਹੁਣ ਉਹਦੀ ਮੌਤ ਆਉਣੀ ਸੀ, ਪਰਮਾਤਮਾ ਵੱਲੋਂ ਇਸ਼ਾਰਾ ਕੀਤਾ ਗਿਆ ਵੀ ਅੱਜ ਤੇਰੀ ਮੌਤ ਆਉਣੀ ਆ, ਤਾਂ ਤੇਰੇ ਸਿਰ ਵਾਲੇ ਪਾਸਿਓਂ ਤੇਰੀ ਮੌਤ ਹੋਣੀ ਆ। ਤਾਂ ਚਲੋ ਜੀ, ਹੁਣ ਉਹ ਜਿਹੜੇ ਜਮਦੂਤ ਤੇ ਉਹਨੇ ਰੱਬ ਨਾਲ ਇਹ ਵੀ ਗੱਲ ਕਰੀ ਸੀ ਵੀ ਜਿੱਦਣ ਜਮਦੂਤ ਲੈਣ ਆਉਣਗੇ, ਉਹ ਮੈਨੂੰ ਦੇਖਣ, ਮੇਰੇ ਟੱਬਰ ਨੂੰ ਨਾ ਦੇਖਣ। ਤਾਂ ਉਹ ਕਹਿੰਦੇ ਠੀਕ ਆ। ਹੁਣ ਉਹ ਰੋਟੀ ਪਾਣੀ ਖਾਂਦਾ ਬੈਠਾ, ਜਮਦੂਤ ਹੁਣੀ ਆ ਜਾਂਦੇ ਆ ਉਹਨੂੰ ਲੈਣ। ਜਦ ਆਉਂਦੇ ਨੇ, ਹੁਣ ਉਹਨੇ ਪਰਮਾਤਮਾ ਨੇ ਕਿਹਾ ਤਾਂ ਵੀ ਤੈਨੂੰ ਸਿਰ ਵਾਲੇ ਪਾਸਿਓਂ ਤੇਰੀ ਜਾਨ ਕੱਢਾਂਗੇ। ਤਾਂ ਉਹ ਕੀ ਕਰਦਾ, ਉਹ ਮਾਰਦਾ ਛਾਲ, ਜੇ ਚੜ੍ਹਦੇ ਪਾਸੇ ਸਿਰ ਤਾ ਤਾਂ ਉਹ ਛਿਪਦੇ ਪਾਸੇ ਕਰਕੇ ਬਹਿ ਜਾਂਦਾ, ਉਲਟ ਦਿਸ਼ਾ 'ਚ ਕਰ ਲੈਂਦਾ। ਤਾਂ ਉਹ ਜਿੱਧਰ ਨੂੰ ਵੀ ਜਾਇਆ ਕਰੇ, ਦੂਤ ਉਹਦੇ ਮਗਰ ਉਹਦੇ ਸਿਰ 'ਚੋਂ ਜਦ ਜਾਨ ਕੱਢਣ ਲੱਗਿਆ ਕਰਨ, ਤਾਂ ਜਦੇ ਗਲੋਟਣੀ ਖਾ ਜਾਇਆ ਕਰੇ, ਸਿਰ ਦੀ ਜਗ੍ਹਾ 'ਤੇ ਪੈਰ ਉਹਨਾਂ ਦੇ ਹੱਥ 'ਚ ਆ ਜਾਇਆ ਕਰਨ। ਤਾਂ ਜਦ ਉਹਦੇ ਘਰਦਿਆਂ ਨੇ ਦੇਖਿਆ ਵੀ ਘੰਟਾ 2 ਘੰਟੇ, ਘਰ ਦੇ ਕਹਿੰਦੇ ਵੀ ਇਹ ਹਿੱਲ ਗਿਆ। ਜਦ ਹਿੱਲ ਗਿਆ ਕਿਹਾ, ਉਹਨਾਂ ਨੇ ਤਾਂ ਭਾਈ ਉਹਦੇ ਸਹੁਰੇ ਸੱਦ ਲਏ। ਕੁੜੀ ਨੂੰ ਕਹਿੰਦੇ ਵੀ ਸੱਦ ਆਪਦੇ ਮਾਂ ਬਾਪ ਵੀ ਇਹਨਾਂ ਨੂੰ ਲੈ ਕੇ ਚੱਲੀਏ। ਕੁੜੀ ਦੇ ਭਾਈ ਆਏ, ਉਹਨਾਂ ਨੇ ਰੱਸਾ ਪਾਇਆ, ਬੰਨ੍ਹਿਆ, ਬੰਨ੍ਹ ਕੇ ਲੈ ਗਏ ਗੱਡੀ 'ਚ ਪਾਗਲਾਂ ਦੇ ਹਸਪਤਾਲ 'ਚ। ਉੱਥੇ ਜਾ ਡਾਕਟਰਾਂ ਨੇ ਉਹਨੂੰ ਦਿੱਤੀ ਨੀਂਦ ਦੀ ਦਵਾਈ। ਜਦੋਂ ਸੌਂ ਗਿਆ ਤਾਂ ਜਮਦੂਤਾਂ ਨੇ ਉਹਦੀ ਜਾਨ ਕੱਢ ਲਈ। ਤਾਂ ਪਰਮਾਤਮਾ ਉਹਨੂੰ ਕਹਿੰਦਾ ਵੀ ਹਾਂ, ਤੈਨੂੰ ਤਾਂ ਹੁਣ ਸਾਰਾ ਕੁਝ ਪਤਾ ਤਾਂ ਤੂੰ ਨਾ ਬਚ ਗਿਆ। ਉਹ ਕਹਿੰਦਾ ਮੈਂ ਬਚ ਗਿਆ, ਤੇਰੀ ਕੀ ਜ਼ਰੂਰਤ ਤੀ ਕਹਿੰਦਾ ਮੈਨੂੰ ਇੱਥੇ ਲਿਆਉਂਦਾ। ਮੈਂ ਤਾਂ ਕਹਿੰਦਾ ਮਾਰ ਮੇਰਿਆਂ ਨੇ ਲਿੱਤਾ, ਜਿਨ੍ਹਾਂ ਨੇ ਫੜ ਲਿਆ ਮੈਨੂੰ, ਫੜ ਕੇ ਰੱਸਿਆਂ ਨਾਲ ਨੂੜ ਲਿਆ, ਨਹੀਂ ਤੇਰੀ ਕੀ ਜ਼ਰੂਰਤ ਤੀ ਕਹਿੰਦਾ, ਸਾਰੀ ਉਮਰ ਫੜ ਲੈਂਦਾ ਤੂੰ। ਤੂੰ ਤਾਂ ਕਹਿੰਦਾ ਗਲੋਟਣੀਆਂ ਦੇ ਚੱਕਰ 'ਚ ਉਲਝਾਇਆ ਪਿਆ ਤਾ ਮੈਂ। ਸੋ ਇੱਦਾਂ ਕਈ ਵਾਰੀ ਆਪਣਿਆਂ ਦੀਆਂ ਮਿਹਰਬਾਨੀਆਂ ਜ਼ਿਆਦਾ ਹੁੰਦੀਆਂ ਨੇ। ਕਿੱਦਾਂ ਲੱਗੀ ਸਟੋਰੀ, ਜ਼ਰੂਰ ਦੱਸਿਓ।
ਸੋ ਕੇਰਾਂ ਨਾ ਕਲਾਸ ਲੱਗੀ ਹੁੰਦੀ ਆ ਸਟੂਡੈਂਟ ਦੀ, ਅਤੇ ਪ੍ਰੋਫੈਸਰ ਹੁੰਦਾ ਜਿਹੜਾ ਉਹਨਾਂ ਦਾ ਵਿਗਿਆਨੀ ਹੁੰਦਾ, ਉਹਨਾਂ ਨੂੰ ਮੰਨ ਲਓ ਵੀ ਵੱਖ ਵੱਖ ਵਿਸ਼ਿਆਂ 'ਤੇ ਟ੍ਰੇਨ ਕਰਦਾ ਹੁੰਦਾ। ਤਾਂ ਉਹ ਉਹਨਾਂ ਨੂੰ ਇੱਕ ਦਿਨ ਕਹਿੰਦਾ ਵੀ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਵੀ 9 ਨੂੰ ਜੇ ਆਪਾਂ 1 ਨਾਲ ਗੁਣਾ ਕਰਦੇ ਹਾਂ ਤਾਂ ਉਹ 9 ਆ ਜਾਂਦਾ, ਜੇ 9 ਨੂੰ ਆਪਾਂ 2 ਨਾਲ ਗੁਣਾ ਕਰਦੇ ਹਾਂ ਤਾਂ ਉਹ 18 ਆ ਜਾਂਦਾ, ਜੇ 3 ਨਾਲ ਕਰਦੇ ਹਾਂ ਤਾਂ 27 ਆ ਜਾਂਦਾ। ਸੋ ਇੱਦਾਂ ਹੀ ਕਰਦੇ ਕਰਦੇ ਉਹ ਮੰਨ ਲਓ ਵੀ 9 ਦਾ ਟੇਬਲ ਹੁੰਦਾ ਜਿਹੜਾ ਪਹਾੜਾ, ਉਹਨੂੰ 10 ਤੱਕ ਲਿਖ ਦਿੰਦਾ। ਪਰ ਜਦੋਂ 10 ਤੱਕ ਆ ਕੇ ਲਿਖਦਾ ਤਾਂ ਉੱਥੇ ਆ ਕੇ 9 ਦੀ ਬਜਾਏ 10, 10 ਨਾਇਆ 90 ਦੀ ਬਜਾਏ 91 ਲਿਖ ਦਿੰਦਾ। ਜਦੋਂ 91 ਲਿਖਦਾ ਤਾਂ ਜਿਹੜੀ ਕਲਾਸ ਹੁੰਦੀ ਆ ਉਹ ਉੱਚੀ ਉੱਚੀ ਹੱਸਣ ਲੱਗ ਜਾਂਦੀ ਆ ਪ੍ਰੋਫੈਸਰ 'ਤੇ। ਤਾਂ ਪ੍ਰੋਫੈਸਰ ਕਹਿੰਦਾ ਵੀ ਤੁਸੀਂ ਕਿਉਂ ਹੱਸਦੇ ਹੋ? ਤਾਂ ਉਹ ਬੱਚੇ ਆਨਸਰ ਦਿੰਦੇ ਨੇ ਵੀ ਸਰ, ਇੱਥੇ 90 ਆਉਣਾ ਸੀ, ਤੁਸੀਂ 91 ਲਿਖਤਾ। ਉਹ ਕਹਿੰਦਾ ਵੀ ਇਹ ਤੋਂ ਪਹਿਲਾਂ ਮੈਂ 9 ਸਹੀ ਆਨਸਰ ਦਿੱਤੇ ਨੇ, ਵੀ ਉਹ ਤਾਂ ਤੁਸੀਂ ਸਾਰੇ ਭੁੱਲ ਗਏ, ਤੁਸੀਂ ਮੇਰੀਆਂ 9 ਸਹੀ ਚੀਜ਼ਾਂ 'ਤੇ ਪਾਣੀ ਪਾ ਕੇ ਇੱਕ ਮੇਰੀ ਗਲਤੀ ਨੂੰ ਚੱਕੀ ਫਿਰਦੇ ਹੋ। ਵੀ ਜਦ ਮੈਂ ਪਹਿਲਾਂ 9 ਸਹੀ ਲਿਖੀਆਂ ਨੇ, ਉਦੋਂ ਤਾਂ ਤੁਸੀਂ ਕਰੈਕਟ ਕੀਤਾ ਨਹੀਂ, ਵੀ ਮੈਂ ਜਾਣ ਬੁੱਝ ਕੇ ਇਹ ਗੱਲ ਕੀਤੀ ਸੀ। ਸੋ ਇਹ ਤੁਸੀਂ ਦੇਖ ਲਿਆ ਕਰੋ ਵੀ ਇੱਦਾਂ ਹੀ ਇਨਸਾਨ ਆ, ਕਈ ਵਾਰੀ ਬੰਦਾ ਨਾ ਬੰਦੇ ਨੂੰ ਚੈੱਕ ਕਰਨ ਦਾ ਹੀ ਮਾਰਾ ਵੀ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ, ਪੁਆਇੰਟ ਗਲਤੀ ਦਾ ਛੱਡ ਦਿੰਦਾ, ਪਰ ਉਹ ਹੁੰਦੀ ਗਲਤੀ ਨਹੀਂ, ਜਾਣ ਬੁੱਝ ਕੇ ਕੀਤੀ ਗਈ ਗਲਤੀ ਹੁੰਦੀ ਆ, ਹੈ ਨਾ। ਸੋ ਇਹ ਸੀ ਉਹਦਾ ਮਤਲਬ। ਅਤੇ ਕਿਰਾਂ ਸਮੁੰਦਰ 'ਚ ਜਹਾਜ਼ ਹੋ ਗਿਆ ਖਰਾਬ। ਜਦੋਂ ਜਹਾਜ਼ ਹੋ ਗਿਆ ਖਰਾਬ ਤਾਂ ਉਹਨਾਂ ਨੂੰ ਸੁਭਾਵਿਕ ਜਿਹੀ ਗੱਲ ਆ ਵੀ ਉਹਨਾਂ ਨੇ ਮਿਸਤਰੀ ਤਾਂ ਸੱਦਣਾ ਹੀ ਤੇ। ਤਾਂ ਮਿਸਤਰੀ ਸੱਦੇ, ਕੋਈ ਮਿਸਤਰੀ ਕਿਤੋਂ ਪੱਟ, ਕੋਈ ਕਿਤੋਂ ਪੱਟ, ਬਹੁਤ ਜ਼ਿਆਦਾ ਖਰਚਾ ਹੋ ਗਿਆ ਉਹਦੇ 'ਤੇ। ਤਾਂ ਬਹੁਤ ਜ਼ਿਆਦਾ ਖਰਚਾ ਹੋ ਗਿਆ ਤਾਂ ਉਹਨਾਂ ਦਾ ਜਿਹੜਾ ਇੱਕ ਲੇਬਰ ਵਾਲਾ ਤਾਂ ਉਹ ਖੜ੍ਹਾ ਸਾਰਾ ਕੁਛ ਦੇਖੀ ਜਾਂਦਾ। ਤਾਂ ਜਦੋਂ ਦੇਖੀ ਜਾਂਦਾ ਤਾਂ ਹੁਣ ਮਿਸਤਰੀ ਕੀ ਕਰਦੇ ਨੇ, ਆਉਂਦੇ ਨੇ, ਇੰਜਣ ਪੱਟਦੇ ਨੇ, ਖੋਲ੍ਹਦੇ ਨੇ, ਫਿਰ ਬੰਨ੍ਹ ਜਾਂਦੇ ਨੇ। ਤਾਂ ਜਦ ਸਾਰੇ ਥੱਕ ਹਾਰ ਕੇ ਬੇਵਸੇ ਜਿਹੇ ਹੋ ਗਏ ਤਾਂ ਉਹ ਮਿਸਤਰੀ ਜਦ ਜਾਣ ਲੱਗੇ ਤਾਂ ਉਹਨਾਂ ਦਾ ਲੇਬਰ ਵਾਲਾ ਬੰਦਾ ਕਹਿੰਦਾ ਵੀ ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓ, ਮੈਂ ਦੋ ਹੱਥ ਕਰ ਲਵਾਂ ਇਹਦੇ ਨਾਲ। ਤਾਂ ਉਹ ਮੰਨ ਲਓ ਵੀ ਉਹਦਾ ਨਾ ਕਿਤੇ ਜਿੱਦਾਂ ਕਹਿੰਦੇ ਵੀ ਕੁੰਡਾ ਫਸ ਜਾਂਦਾ, ਉਹ ਇੱਦਾਂ ਉਹਦੀ ਕੁੰਡੀ ਫਸਦੀ ਸੀ। ਉਹ ਉਹਨੂੰ ਰੇਤੀ ਲਾ ਕੇ ਉਹ 'ਤੇ ਸੱਟ ਮਾਰਦਾ ਪੋਲੀ ਜਿਹੀ, ਉਹ ਖੁੱਲ੍ਹ ਜਾਂਦਾ ਲੋਕ। ਜਦੋਂ ਸੈਲਫ ਮਾਰਦੇ ਨੇ, ਇੰਜਣ ਹੋ ਜਾਂਦਾ ਸਟਾਰਟ। ਜਦ ਇੰਜਣ ਸਟਾਰਟ ਹੋ ਜਾਂਦਾ ਤਾਂ ਉਹ ਜਿਹੜੇ ਸ਼ਿਪ ਦੇ ਓਨਰ ਅਤੇ ਮਾਲਕ ਤੇ ਉਹ ਕਹਿੰਦੇ ਵੀ ਕੀ ਕੁਛ ਦੇਈਏ ਤੈਨੂੰ? ਉਹ ਕਹਿੰਦਾ ਮੈਨੂੰ ਦੇ ਦਿਓ ਰੁਪਈਆ 2000। ਉਹ ਕਹਿੰਦਾ 2000? ਇੰਨਾ ਕਰੋੜਾਂ ਦਾ ਇੰਜਣ ਆ। ਉਹ ਕਹਿੰਦਾ ਕਰੋੜਾਂ ਦੇ ਇੰਜਣ ਦੀ ਗੱਲ ਨਹੀਂ, 10 ਰੁਪਈਏ ਦੀ ਮੈਂ ਸੋਚ ਵਰਤੀ ਇਹਦੇ 'ਤੇ ਦੇਖ ਕੇ ਲੋਕਾਂ ਨੂੰ, ਅਤੇ 999 ਰੁਪਈਏ ਦਾ, 1999 ਰੁਪਈਏ ਦਾ ਮੈਂ ਇਹ 'ਤੇ ਦਿਮਾਗ ਲਾਇਆ ਵੀ ਇਹ ਰੇਤ ਲੱਗਣਾ ਕਿੱਥੇ ਆ, ਜਿੱਥੇ ਆ ਕੇ ਕੁੰਡਾ ਫਸਦਾ। ਸੋ ਉਹ ਕਹਿੰਦਾ ਮੈਂ ਸਹੀ ਜਗ੍ਹਾ 'ਤੇ ਰੇਤ ਲੱਗ ਗਿਆ, ਤੁਹਾਡਾ ਇੰਜਣ ਸਟਾਰਟ ਹੋ ਗਿਆ, ਵੀ ਬਸ ਇੰਨੀ ਕੁ ਗੱਲ ਤੀ। ਸੋ ਇੱਕ ਹੋਰ ਗੱਲ ਸੁਣਾਉਣਾ, ਕੋਈ ਬੰਦਾ ਸੀ, ਰੱਬ ਨਾਲ ਉਹਦਾ ਇੰਨਾ ਕੁ ਵੈਰ ਤਾ, ਰੱਬ ਨੂੰ ਕਹਿੰਦਾ ਸਿੱਧੀਆਂ ਹੀ ਗਾਲਾਂ ਕੱਢਿਆ ਕਰੇ। ਜਦ ਗਾਲਾਂ ਸਿੱਧੀਆਂ ਕੱਢਿਆ ਕਰੇ।